ਜੀ ਆਪਣਾ?
ਮੇਰਾ ਨਾਮ ਜੀ ਸੁਖਦੀਪ ਕੌਰ, ਸਮਾਜ ਸੇਵੀ, sri muktsar sahib ਤੋਂ ਜੀ।
ਤੇ ਤੁਸੀਂ ਅੱਜ ਬਾਬਾ ਜੀ ਨੂੰ ਸਮਰਥਨ ਦੇਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਵਿਚਾਰ ਆ ਤੁਹਾਡੇ?
ਦੇਖੋ ਜੀ, ਜਿਹੜੇ ਬਾਬਾ ਜੀ ਆ, ਸਾਡਾ ਫੈਮਿਲੀ ਮੈਟਰ ਹੀ ਆ, ਬਹੁਤ ਮੋਹ ਪਿਆਰ ਸੀ ਮੇਰੇ ਪਾਪਾ ਜੀ ਨਾਲ ਅਤੇ ਅਸੀਂ ਨਿੱਕੇ ਨਿੱਕੇ ਹੁੰਦੇ ਦੇਖਦੇ ਆ ਰਹੇ ਹਾਂ ਬਾਬਾ ਜੀ ਨੂੰ ਸੇਵਾ ਕਰਦੇ। ਬਹੁਤ ਉੱਘੇ ਸਮਾਜ ਸੇਵੀ ਆ। ਕੋਈ ਐਸਾ ਇਨਸਾਨ ਨਹੀਂ ਹੋਣਾ ਇਲਾਕੇ sri muktsar sahib ਦਾ, ਕੋਈ ਪਿੰਡ ਨਹੀਂ ਹੋਣਾ ਜਿਹੜਾ ਬਾਬਾ ਜੀ ਨੂੰ ਜਾਣਦਾ ਨਹੀਂ ਗਾ। ਬਾਬਾ ਜੀ ਦੇ ਨਾਲ ਬਹੁਤ ਵੱਡਾ ਧੱਕਾ ਕੀਤਾ ਸਰਕਾਰ ਨੇ। ਇਹ ਹਜ਼ਾਰਾਂ ਦੀ ਤਕ ਹਜ਼ਾਰ ਲੋਕ ਇੱਥੋਂ ਲੰਗਰ ਛਕ ਕੇ ਜਾਂਦੇ ਆ ਅਤੇ ਮਸ਼ੀਨਾਂ ਰਾਹੀਂ ਇਹ ਲੰਗਰ ਬਣਦਾ, ਬਿਜਲੀ 'ਤੇ ਚੱਲਦੀਆਂ ਬਾਬਾ ਜੀ ਮਸ਼ੀਨਾਂ ਉਹ। ਅਤੇ ਉਹ ਜਿਹੜਾ ਹੈਗਾ ਮਹਿਕਮੇ ਨੇ ਮੀਟਰ ਪੱਟ ਲਿਆ ਬਾਬਾ ਜੀ ਦਾ ਅਤੇ ਉਹ ਬੜੀ ਸ਼ਰਮਸਾਰ ਕਰਨ ਦੇਣ ਵਾਲੀ ਗੱਲ ਆ। ਦੂਸਰਾ ਨੰਬਰ, ਅਸੀਂ ਤਾਂ ਜਿਹੜੀ ਗੱਲ ਨੂੰ ਆਏ, ਚਲੋ ਮੀਟਰ ਪੱਟਿਆ ਪੱਟਿਆ। ਦੂਸਰਾ ਇੱਕ ਜਈ ਆ, ਉਹਦਾ ਮੈਨੂੰ ਨਾਂ ਨਹੀਂ ਪਤਾ ਗਾ। ਬਾਬਾ ਜੀ, ਨਾਮ ਪਤਾ ਉਹਨਾਂ ਦਾ? ਉਹਨੇ ਬਾਬਾ ਜੀ ਨੂੰ ਬੋਲਦੇ ਬਹੁਤ ਬਦਤਮੀਜ਼ੀ ਦੇ ਨਾਲ ਆ। ਅਸੀਂ ਤਾਂ ਸਿਰਫ ਇਹ ਗੱਲ ਚਾਹੁੰਦੇ, ਅਸੀਂ ਕਿਸੇ ਦਾ ਅਪਮਾਨ ਕਰਨ ਵਾਸਤੇ ਨਹੀਂ ਬੈਠੇ ਗੇ, ਅਸੀਂ ਤਾਂ ਸਿਰਫ ਇੱਕ ਬਾਬਾ ਜੀ ਨੂੰ ਇਨਸਾਫ ਦਿਵਾਉਣ ਵਾਸਤੇ ਬੈਠੇ ਹਾਂ। ਅਤੇ ਜਿਹੜਾ ਇਹਨਾਂ ਨੇ ਮੀਟਰ ਪੱਟਿਆ, ਜਿਹੜੀ ਇਹਨਾਂ ਨੇ ਗਲਤੀ ਕੀਤੀ, ਉਹ ਆਪਣੀ ਗਲਤੀ ਨੂੰ ਸੁਧਾਰਨ, ਮੀਟਰ ਲਾ ਦੇਣ। ਮੀਟਰ ਵੀ ਅਸੀਂ ਜ਼ੀਰੋ ਵਾਲਾ ਲਵਾਉਣਾ ਚਾਹੁੰਦੇ ਹਾਂ ਜੀ, ਫਰੀ ਮੀਟਰ ਜਿਹੜਾ ਜਿਹਦਾ ਕੋਈ ਬਿੱਲ ਨਾ ਆਵੇ। ਕਿਉਂਕਿ ਦੇਖੋ, ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਏ, ਜਿਹੜੇ ਲਵਾਰਸ ਲੋਕ ਫਿਰਦੇ ਆ, ਹੁਣ ਇੱਥੇ ਗਰੀਬ ਤੋਂ ਗਰੀਬ ਪਰਿਵਾਰ ਆਉਂਦੇ ਸਰਕਾਰੀ ਹਸਪਤਾਲ ਦੇ ਵਿੱਚ, ਕਈਆਂ ਕਈਆਂ ਦੇ ਕੋਲੇ ਤਾਂ ਵਿਚਾਰਿਆਂ ਕੋਲ ਪਾਣੀ ਪੀਣ ਨੂੰ ਪੈਸੇ ਨਹੀਂ ਹੁੰਦੇ, ਚਾਹ ਪੀਣ ਨੂੰ ਨਹੀਂ ਹੁੰਦੇ, ਪ੍ਰਸ਼ਾਦਾ ਇੰਨੇ ਜਾਣਿਆਂ ਦਾ ਕਿੱਥੋਂ ਛਕ ਲੈਣਗੇ? ਆਪਦਾ ਮਰੀਜ਼ ਸਾਂਭਣ ਕੇ ਰੋਟੀ ਪਾਣੀ ਦਾ ਆਪਦਾ ਪ੍ਰਬੰਧ ਕਰਨ, ਉਹ ਲੋਕਾਂ ਨੂੰ ਇੱਥੋਂ ਲੰਗਰ ਪ੍ਰੋਵਾਈਡ ਹੁੰਦਾ ਏ। ਦੂਸਰਾ ਨੰਬਰ ਇਹ ਆ ਵੀ ਇਕੱਲਾ ਇਸ ਹਸਪਤਾਲ ਦੇ ਵਿੱਚ ਹੀ ਲੰਗਰ ਨਹੀਂ ਜਾਂਦਾ, ਦਸ ਖਣੀ ਦਸ ਵੀ ਹੋਰ ਹਸਪਤਾਲ ਆ ਜਿੱਥੇ ਲੰਗਰ ਜਾਂਦਾ, ਥਾਣਿਆਂ ਦੇ ਵਿੱਚ ਲੰਗਰ ਜਾਂਦਾ ਏ, ਕਿੰਨੇ ਲੋਕਾਂ ਦੇ ਮੂੰਹ ਦੇ ਵਿੱਚ ਅਨਾਜ ਜਾਂਦਾ ਏ ਅਤੇ ਅੱਜ ਸਰਕਾਰ ਨੇ ਉਹਨਾਂ ਦੇ ਮੂਹਰੋਂ ਰੋਟੀ ਚੱਕਣ ਵਾਲੀ ਗੱਲ ਕੀਤੀ।